ਮਤਲਬ ਹੈ, ਤੌਰ ਤਰੀਕੇ ਸ਼ਾਹਾਂ ਦੇ ਅਪਣਾਏ ਮੈਂ, ਤੌਰ ਤਰੀਕੇ ਸ਼ਾਹਾਂ ਦੇ ਅਪਣਾਏ ਮੈਂ, ਪਿਆਰ ਨਹੀਂ ਪਰ ਪੈਸੇ ਖੂਬ ਕਮਾਏ ਮੈਂ। ਤੌਰ ਤਰੀਕੇ ਸ਼ਾਹਾਂ ਦੇ ਅਪਣਾਏ ਮੈਂ, ਪਿਆਰ ਨਹੀਂ ਪਰ ਪੈਸੇ ਖੂਬ ਕਮਾਏ ਮੈਂ। ਔਰ ਵਕਤ ਪਿਆ ਤਾਂ ਪਲ ਵੀ ਕੋਲ ਖਲੋਤੇ ਨਾ, ਵਕਤ ਪਿਆ ਤਾਂ ਪਲ ਵੀ ਕੋਲ ਖਲੋਤੇ ਨਾ, ਗਰਜ਼ਾਂ ਦੇ ਲਈ ਜਿਹੜੇ ਯਾਰ ਬਣਾਏ ਮੈਂ।
ਹੂੰ।
ਵਕਤ ਪਿਆ ਤਾਂ ਪਲ ਵੀ ਕੋਲ ਖਲੋਤੇ ਨਾ, ਗਰਜ਼ਾਂ ਦੇ ਲਈ ਜਿਹੜੇ ਯਾਰ ਬਣਾਏ ਮੈਂ। ਔਰ ਘਰ ਦੇ ਅੰਦਰ ਚੁੱਪ ਦਾ ਆਲਮ ਰਹਿੰਦਾ ਹੈ। ਇਸ ਫਜ਼ਾ ਨੂੰ ਮੱਦੇਨਜ਼ਰ ਰੱਖ ਕੇ ਗੱਲ ਸੁਣਿਓ, ਬਰਅਕਸ ਹੋ ਸਕਦੀ ਹੈ ਗੱਲ ਇਹਦੇ। ਘਰ ਦੇ ਅੰਦਰ ਚੁੱਪ ਦਾ ਆਲਮ ਰਹਿੰਦਾ ਹੈ, ਤਾੜੀ ਮਾਰ ਪਰਿੰਦੇ ਬਹੁਤ ਉਡਾਏ ਮੈਂ।
ਹੂੰ।
ਘਰ ਦੇ ਅੰਦਰ ਚੁੱਪ ਦਾ ਆਲਮ ਰਹਿੰਦਾ ਹੈ, ਤਾੜੀ ਮਾਰ ਪਰਿੰਦੇ ਬਹੁਤ ਉਡਾਏ ਮੈਂ। ਔਰ ਸ਼ੇਰ ਹੈ ਕਿ ਮੇਰੇ ਬੱਚਿਆਂ ਨੂੰ ਹੁਣ ਮੇਰੀ ਫਿਕਰ ਨਹੀਂ,
ਹੂੰ।
क्या बात है।
ਮੇਰੇ ਬੱਚਿਆਂ ਨੂੰ ਹੁਣ ਮੇਰੀ ਫਿਕਰ ਨਹੀਂ, ਆਪਣੀ ਵਾਰੀ ਮਾਪੇ ਬਹੁਤ ਸਤਾਏ।
ਹੂੰ। क्या बात है, क्या बात है, क्या।
ਵਾਹ ਜੀ ਵਾਹ, ਬਹੁਤ ਵਧੀਆ।
ਮੇਰੇ ਬੱਚਿਆਂ ਨੂੰ ਹੁਣ ਮੇਰੀ ਫਿਕਰ ਨਹੀਂ, ਆਪਣੀ ਵਾਰੀ ਮਾਪੇ ਬਹੁਤ ਸਤਾਏ ਮੈਂ। ਔਰ ਲੱਭਿਆਂ ਵੀ ਨਾ ਲੱਭੇ ਕੋਈ ਦਰਦੀ ਹੁਣ, ਲੱਭਿਆਂ ਵੀ ਨਾ ਲੱਭੇ ਕੋਈ ਦਰਦੀ ਹੁਣ, ਆਪਣੇ ਸੀ ਜੋ ਕੀਤੇ ਝੱਟ ਪਰਾਏ ਮੈਂ। ਔਰ ਜਦ ਸਾਹਾਂ ਦੀ ਡੋਰੀ ਟੁੱਟਦੀ ਜਾਂਦੀ ਸੀ, ਜਦ ਸਾਹਾਂ ਦੀ ਡੋਰੀ ਟੁੱਟਦੀ ਜਾਂਦੀ ਸੀ, ਬੀਤੀ ਉੱਤੇ ਹੰਝੂ ਬਹੁਤ ਵਹਾਏ ਮੈਂ। ਔਰ ਇਸ ਗਜ਼ਲ ਦਾ ਜੋ ਮਕਤਾ ਹੈ, ਛੱਡਣਾ ਕੀ ਸੀ ਮੈਨੂੰ ਮੇਰੇ ਕਰਮਾਂ ਨੇ, ਛੱਡਣਾ ਕੀ ਸੀ ਮੈਨੂੰ ਮੇਰੇ ਕਰਮਾਂ ਨੇ, ਸ਼ਾਹਿਦ ਸਾਰੇ ਝੋਲੀ ਵਿੱਚ ਪਵਾਏ ਮੈਂ, ਸ਼ਾਹਿਦ ਸਾਰੇ ਝੋਲੀ ਵਿੱਚ ਪਵਾਏ ਮੈਂ। ਤੌਰ ਤਰੀਕੇ ਸ਼ਾਹਾਂ ਦੇ ਅਪਣਾਏ ਮੈਂ, ਪਿਆਰ ਨਹੀਂ ਪਰ ਪੈਸੇ ਖੂਬ ਕਮਾਏ ਮੈਂ।
ਕਿਆ ਬਾਤ ਹੈ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ thank you.
ਬਹੁਤ।